ਹਾਂਜੀ ਪਾਪਾ ਜੀ ਬੁਲਾਇਆ ਸੀ ਤੁਸੀਂ ਪੁੱਤ ਇੱਕ ਕੱਪ ਚਾਹੇ ਬਣਾ ਦਿੰਦੀ ਚਾਹ ਕੋਈ ਨੂੰ ਨਾ ਮੇਰਾ ਬੜਾ ਹੀ ਮਾਨ ਕਰ ਰਿਹਾ ਹੈ ਪਾਪਾ ਜੀ ਚਾਹ ਤਾਂ ਮੈਂ ਬਣਾ ਦਿੰਦੀ ਪਰ ਨਾ ਦੁੱਧ ਖਤਮ ਹੋ ਗਿਆ ਇਸ ਲਈ ਚਾਹ ਤਾਂ ਤੁਹਾਨੂੰ ਕੱਲ ਨੂੰ ਹੀ ਮਿਲੂਗੀ ਚਲ ਠੀਕ ਹੈ ਪੁੱਤ ਕੋਈ ਗੱਲ ਨਹੀਂ ਚਾਹ ਕੱਲ ਨੂੰ ਕੋਈ ਲਾਂਗੇ ਜਿੰਦਰ ਪੁੱਤ ਤੂੰ ਅੱਜ ਬੜੀ ਛੇਤੀ ਆਗੇ ਕੀ ਗੱਲ ਤੇਰੀ ਤਬੀਅਤ ਤਾਂ ਠੀਕ ਆ ਹਾਂਜੀ ਪਪਾ ਜੀ ਤਬੀਅਤ ਤਾਂ ਠੀਕ ਹੈ ਮੇਰੀ ਉਹ ਅੱਜ ਜਿਹੜੇ ਕਲਾਇੰਟ ਨੂੰ ਮਿਲਣਾ ਸੀ ਨਾ ਉਹ ਘਰ ਦੇ ਨੇੜੇ ਹੀ ਮਿਲ ਗਿਆ ਮੈਨੂੰ ਤੇ ਮਨਦੀਪ ਨੂੰ ਮੈਂ ਪਹਿਲਾਂ ਹੀ ਫੋਨ ਕਰਤਾ ਸੀ ਕਿ ਅੱਜ ਮੈਂ ਥੋੜਾ ਛੇਤੀ ਆਉਂਗਾ ਚਲ ਠੀਕ ਆ ਬੁੱਤ ਤੂੰ ਵੀ ਜਾ ਕੇ ਰੋਟੀ ਰੋਟੀ ਖਾ ਲੈ ਨਾ ਤੁਸੀਂ ਪਪਾ ਜੀ ਨੂੰ ਝੂਠ ਕਾ ਤੋ ਬੋਲਿਆ ਮੈਨੂੰ ਕਦੋਂ ਤੁਸੀਂ ਫੋਨ ਕੀਤਾ ਉਹ ਮੈਨੂੰ ਪਤਾ ਹੈ ਮੈਂ ਪਾਪਾ ਜੀ ਨੂੰ ਝੂਠ ਬੋਲਿਆ ਪਰ ਨਾ ਮੇਰੀ ਤਬੀਅਤ ਅੱਜ ਖਰਾਬ ਸੀ ਤਾਂ ਕਰਕੇ ਮੈਂ ਜਲਦੀ ਆ ਗਿਆ ਕੀ ਤੁਹਾਡੀ ਤਬੀਅਤ ਖਰਾਬ ਹੈ ਤੁਸੀਂ ਨਾ ਇਹਨੇ ਆਰਾਮ ਨੂੰ ਕਰੋ ਮੈਂ ਹੁਣੇ ਆਉਣੀ ਆ ਹਲੋ ਤੁਸੀਂ ਨਾ ਗਰਮ ਗਰਮ ਦੁੱਧ ਪੀ ਲਓ ਦੁੱਧ ਪੀ ਕੇ ਨਾ ਤੁਹਾਡੀ ਸਿਹਤ ਨੂੰ ਬਹੁਤ ਆਰਾਮ ਮਿਲੇਗਾ ਨਹੀਂ ਆ ਮੇਰਾ ਮਨ ਨਹੀਂ ਕਰਿਆ ਦੁੱਧ ਪੀਣ ਨੂੰ ਮੈਨੂੰ ਥੋੜੀ ਉਲਟੀ ਆਈ ਲੀ ਫੀਲਿੰਗ ਜੀ ਹੋ ਰਹੀ ਹੈ। ਅੱਛਾ ਫਿਰ ਮੈਂ ਆਏ ਕਰਦੀਆਂ ਦੁੱਧ ਨਾ ਜਮਾ ਦਿੰਨੀ ਆ ਦਹੀਂ ਸਵੇਰੇ ਨਾਸ਼ਤੇ ਚ ਕੰਮ ਆਊਗੀ। ਪਾਪਾ ਜੀ ਤੁਸੀਂ ਨਾ ਜਲਦੀ ਤਿਆਰ ਹੋ ਜਾਓ ਆਪਾਂ ਕੋਟ ਚੱਲਣਾ। ਕੋਟ? ਉਹ ਕਿਆ ਪੁੱਤ? ਪਾਪਾ ਜੀ ਆਪਣੇ ਘਰ ਦੇ ਨਾਲ ਜਿਹੜੀ ਰੀਮੀ ਆਂਟੀ ਰਹਿੰਦੀ ਹੈ ਨਾ ਉਹਨਾਂ ਦੇ ਘਰ ਵਾਲੇ ਨੂੰ ਮਰੇ ਪੂਰੇ 20 ਸਾਲ ਹੋ ਗਏ ਮੈਂ ਉਹਨਾਂ ਨਾਲ ਗੱਲ ਕਰ ਲਈ ਗੱਲ ਕਰ ਲਈ ਮੈਂ ਕੁਝ ਸਮਝਿਆ ਨਹੀਂ ਪੁੱਤ ਪਪਾ ਜੀ ਮੈਂ ਨਾ ਤੁਹਾਡੇ ਵਿਆਹ ਦੀ ਗੱਲ ਕੀਤੀ ਹੈ ਤੇ ਉਹ ਵੀ ਤੁਹਾਡੇ ਨਾਲ ਵਿਆਹ ਕਰਨ ਨੂੰ ਤਿਆਰ ਹੈ ਮੇਰਾ ਵਿਆਹ ਉਹ ਵੀ ਐਸ ਉਮਰੇ ਨਾ ਇਹ ਕੀ ਹੋ ਗਿਆ ਮਜ਼ਾਕ ਕਰੀ ਜਾਂਦੇ ਹੋ ਤੁਸੀਂ ਤੁਹਾਡਾ ਦਿਮਾਗ ਤਾਂ ਸਹੀ ਆ ਐਸ ਉਮਰੇ ਪਪਾ ਜੀ ਦਾ ਵਿਆਹ ਉਹ ਮੈਂ ਮਜ਼ਾਕ ਨਹੀਂ ਕਰ ਰਿਹਾ ਮੈਂ ਸੱਚ ਕਹਿ ਰਿਹਾ ਅੱਜ ਪਾਪਾ ਜੀ ਦਾ ਕੋਰਚ ਵਿਆਹ ਹੈਗਾ ਅੱਛਾ ਉਹ ਪਾਪਾ ਜੀ ਦੀ ਇਹ ਉਮਰ ਪੋਤੇ-ਪੋਤੀਆਂ ਨੂੰ ਖੜਾਉਂਦੀ ਆ ਨਾ ਕਿ ਵਿਆਹ ਕਰਨ ਦੀ ਪੁੱਤ ਮੈਂ ਤਾਂ ਉਦੋਂ ਨੇ ਵਿਆਹ ਕੀਤਾ ਜਦੋਂ ਤੇਰੀ ਮਾਂ ਸਾਨੂੰ ਦੋਨਾਂ ਨੂੰ ਛੱਡ ਕੇ ਚਲੀ ਗਈ ਸੀ ਉਦੋਂ ਤੇਰੀ ਸਿਰਫ ਉਮਰ 3 ਸਾਲ ਦੀ ਸੀ ਮੈਨੂੰ ਪਤਾ ਹੈ ਪੁੱਤ ਉਸ ਟਾਈਮ ਤੈਨੂੰ ਮਾਂ ਦੀ ਜ਼ਰੂਰਤ ਸੀ ਪਰ ਮੇਰੇ ਮਨ ਵਿੱਚ ਵੀ ਨਾ ਇੱਕ ਡਰ ਸੀ ਤੁੱਕੇ ਜਿਹੜੀ ਜਨਾਨੀ ਮੇਰੇ ਨਾਲ ਵਿਆਹ ਕਰਕੇ ਆਉਗੀ ਉਹ ਤੈਨੂੰ ਮਾਂ ਦਾ ਪਿਆਰ ਦੇਉਗੀ ਜਾਂ ਨਹੀਂ ਬਸ ਪੁੱਤ ਮੈਂ ਉਸ ਟਾਈਮ ਤਾਂ ਵਿਆਹ ਨਹੀਂ ਕੀਤਾ ਤੇ ਹੁਣ ਵਿਆਹ ਕਰਕੇ ਮੈਂ ਕੀ ਕਰਨਾ ਉਹ ਮੈਨੂੰ ਸਭ ਕੁਝ ਪਤਾ ਹੈ ਪਪਾ ਜੀ ਕਿ ਤੁਸੀਂ ਕਿਹੜੇ ਹਾਲਾਤਾਂ ਜੋ ਗੁਜ਼ਰੇ ਹੋ ਪੂਆ ਜੀ ਨੇ ਮੈਨੂੰ ਸਭ ਕੁਝ ਦੱਸਤਾ ਸੀ ਕਿ ਤੁਹਾਡੇ ਉੱਤੇ ਵਿਆਹ ਦਾ ਕਿੰਨਾ ਪ੍ਰੈਸ਼ਰ ਬਣਾਇਆ ਜਾਂਦਾ ਸੀ ਪਰ ਤੁਸੀਂ ਸਿਰਫ ਮੇਰੇ ਖਾਤਰ ਸਭ ਨੂੰ ਮਨਾ ਕਰਤਾ ਨਾਲੇ ਮੇਰੀ ਸਾਰੀ ਜ਼ਿੰਮੇਵਾਰੀ ਤੁਸੀਂ ਇਕੱਲੇ ਸੰਭਾਲਦੇ ਸੀ ਮੈਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਉਂਦੇ ਸੀ ਤੇ ਮੇਰੀ ਹਰ ਛੋਟੀ ਛੋਟੀ ਚੀਜ਼ ਦਾ ਧਿਆਨ ਰੱਖਦੇ ਸੀ ਤੇ ਤੁਸੀਂ ਤਾਂ ਆਪਣਾ ਸਾਰਾ ਬਿਜ਼ਨਸ ਮੇਰੇ ਹਵਾਲੇ ਕਰਤਾ ਤੇ ਮੇਰਾ ਮੰਦੀਪ ਨਾਲ ਵਿਆਹ ਵੀ ਕਰਾਤਾ ਤਾਂ ਕਿ ਇਹ ਸਾਰੀ ਘਰ ਦੀ ਜ਼ਿੰਮੇਵਾਰੀ ਸਾਂਝ ਸਕੇ ਤੇ ਸਾਡੇ ਦੋਨਾਂ ਦਾ ਖਿਆਲ ਰੱਖ ਸਕੇ ਸਹੀ ਕਿ ਹਾਂ ਬੰਦੂ ਫਿਰ ਸਭ ਕੁਝ ਉਹ ਦਿਆ ਵੀ ਤਾਂ ਚੱਲ ਰਿਹਾ ਨਾਲੇ ਬੰਦੀ ਆਪਣੀ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਨਿਭਾ ਰਹੀ ਹੈ ਫਿਰ ਆ ਵਿਆਹ ਵਾਲੀ ਗੱਲ ਤੇਰੇ ਦਿਮਾਗ 'ਚ ਕਿਵੇਂ ਆ ਗਈ ਇਹੀ ਗੱਲ ਤਾਂ ਮੈਨੂੰ ਨਹੀਂ ਸਮਝ ਆ ਰਹੀ ਵੀ ਅਚਾਨਕ ਇਹ ਜਿਹਾ ਕੀ ਹੋ ਗਿਆ ਤੁਸੀਂ ਐਂ ਕਾ ਤੋਂ ਕਰ ਰਹੇ ਹੋ ਨਾਲੇ ਮੈਂ ਤਾਂ ਪਾਪਾ ਜੀ ਨੂੰ ਆਪਣੇ ਪਾਪਾ ਵਾਂਗ ਪੂਰਾ ਮਾਨ ਸਨਮਾਨ ਦਿੰਨੀ ਆ ਮਨਦੀਪ ਮੈਨੂੰ ਸਾਰਾ ਪਤਾ ਹੈ ਕਿ ਤੂੰ ਮੇਰੇ ਪਾਪਾ ਜੀ ਦਾ ਕਿੰਨਾ ਮਾਨ ਸਨਮਾਨ ਕਰਦੀ ਹੈ ਇਸੇ ਲਈ ਹੁਣ ਮੈਂ ਫੈਸਲਾ ਕੀਤਾ ਕਿ ਆਪਾਂ ਦੋਨੋਂ ਕਿਰਾਏ ਤੇ ਰਹਾਂਗੇ ਤੇ ਮੈਂ ਵੀ ਐਜ਼ ਅ ਏਮਪਲੋਈ ਆਪਣੀ ਫੈਕਟਰੀ 'ਚੋਂ ਤਨਖਾਹ ਲਿਆ ਕਰੂੰਗਾ। ਨਾਹ ਜੀ ਕਿਹੜੀ ਗੱਲ ਹੋ ਗਈ? ਜਿਹੜਾ ਤੁਸੀਂ ਆ ਬਹਿ ਕੇ ਆ ਬਹਿ ਕੇ ਇਹ ਗੱਲਾਂ ਕਰਦੇ ਹੋ। ਮਨਦੀਪ ਮੈਨੂੰ ਕੁਝ ਨਹੀਂ ਹੋਇਆ ਮੈਂ ਬਿਲਕੁਲ ਠੀਕ ਆ। ਉਹ ਜਦੋਂ ਮੇਰੇ ਬਾਪੂ ਜੀ ਨੇ ਆਪਣੀ ਸਾਰੀ ਜ਼ਿੰਦਗੀ ਮੇਰੀ ਸੁੱਖ ਸੁਵਿਧਾ ਨੇ ਪੂਰੀ ਕਰਨ ਚਲਾਤੀ ਤਾਂ ਮੇਰਾ ਉਹਨਾਂ ਬਰਤੀ ਕੋਈ ਫਰਜ਼ ਨਹੀਂ ਮੰਨਦਾ। ਉਹ ਨਾਲੇ ਮੈਨੂੰ ਨਹੀਂ ਪਤਾ ਕਿ ਮੈਂ ਇਸ ਜਨਮ ਤੇ ਇਹਨਾਂ ਦਾ ਦੇਣ ਦੇ ਸਕਦਾ ਜਾਂ ਨਹੀਂ ਦੇ ਸਕਦਾ ਮੈਂ ਇਹਨਾਂ ਦਾ ਚੰਗਾ ਪੁੱਤ ਬਣ ਸਕਦਾ ਜਾਂ ਨਹੀਂ ਬਣ ਸਕਦਾ ਪਰ ਇੱਕ ਗੱਲ ਤਾਂ ਹੈਗੀ ਮੈਂ ਇਹਨਾਂ ਨੂੰ ਇੱਕ ਕੱਪ ਚਾਹ ਤਾਂ ਜ਼ਰੂਰ ਦੇ ਸਕਦਾ ਪੁੱਤ ਇੱਕ ਕੱਪ ਚਾਹ ਹੀ ਬਣਾ ਦਿੰਦੀ ਚਾਹ ਪੀਣ ਨੂੰ ਨਾ ਮੇਰਾ ਬੜਾ ਈ ਮਨ ਕਰ ਰਿਹਾ ਹੈ ਪਾਪਾ ਜੀ ਚਾਹ ਤਾਂ ਮੈਂ ਬਣਾ ਦਿੰਦੀ ਪਰ ਨਾ ਦੁੱਧ ਖਤਮ ਹੋ ਗਿਆ ਇਸ ਲਈ ਚਾਹਤਾ ਤੁਹਾਨੂੰ ਕੱਲ ਨੂੰ ਹੀ ਮਿਲੂਗੀ। ਉਹ ਤੂੰ ਕੀ ਸੋਚਦੀ ਸੀ? ਮੈਨੂੰ ਕੁਝ ਪਤਾ ਨਹੀਂ ਚੱਲੂਗਾ। ਉਹ ਮੈਂ ਤੇਰੀ ਸਾਰੀ ਹਰਕਤਾਂ ਨਾ ਕਾਫੀ ਦਿਨਾਂ ਤੋਂ ਨੋਟ ਕਰ ਰਿਹਾ ਸੀ ਪਰ ਸੋਚਦਾ ਸੀ ਤੂੰ ਆਪੇ ਸੁਧਰ ਜਾਏਂਗੀ। ਪਰ ਨਹੀਂ। ਚਲੋ ਪਪਾ ਜੀ, ਚੱਲੀਏ। ਨਹੀਂ ਜੀ, ਆਇਆ ਨਾ ਕਰਿਓ। ਮੈਂ ਨਾ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ। ਪਪਾ ਜੀ ਮੈਂ ਕਦੇ ਵੀ ਐਦਾਂ ਨਹੀਂ ਕਰੂੰਗੀ। ਪਲੀਜ਼ ਮੈਨੂੰ ਮਾਫ ਕਰ ਦਿਓ ਪੁੱਤ ਗਲਤੀਆਂ ਤਾਂ ਸਭ ਤੋਂ ਹੁੰਦੀਆਂ ਪਰ ਗਲਤੀਆਂ ਨੂੰ ਭੁਲਾ ਕੇ ਨਾ ਅੱਗੇ ਵਧਣਾ ਹੀ ਸਮਝਦਾਰੀ ਹੁੰਦੀ ਹੈ ਤੂੰ ਇਹਨੂੰ ਮਾਫ ਕਰ ਦੇ। ਤੁਸੀਂ ਕਹਿੰਦੇ ਹੋ ਤਾਂ ਪਾਪਾ ਜੀ ਮੈਂ ਇਹਨੂੰ ਮਾਫ ਕਰ ਦੇਣਾ ਨਹੀਂ ਤਾਂ ਇਹਦੀ ਗਲਤੀ ਮਾਫੀ लायक ਨਹੀਂ ਸੀ। ਚੱਲ ਫਿਰ ਹੁਣ ਐਨੇ ਵੀ ਉਦਾਸ ਨਾ ਹੋ ਦੋ ਕੱਪ ਚਾਹ ਤਾਂ ਸਾਡੇ ਵਾਸਤੇ ਬਣਾਈ ਲਈ ਆਏਂਗੀ। ਹਾਂਜੀ ਹਾਂਜੀ ਹੋਣੇ ਬਣਾ ਕੇ ਲਿਉਣੀਆਂ ਬਣਾ ਕੇ ਲਿਉਣੀਆਂ